ਖਿਲਾਫ ਕੁਝ ਬੋਲਣਾਗਾ, ਕੋਈ ਨਾ ਕੋਈ ਕੱਢ ਲਿਆਈਏ ਯਾਰ, ਜਿਹੜਾ ਛਪ ਗਿਆ ਉਹੀ ਬੋਲ ਦੋ, ਜਿਹੜਾ ਛਪ ਗਿਆ ਉਹੀ ਬੋਲ ਦੋ। ਮੈਂ ਹਾਊਸ ਦੇ ਸਾਹਮਣੇ ਰੱਖਣਾ ਚਾਹੁੰਦਾਗਾ, 2017 ਤੋਂ ਲੈ ਕੇ 22 ਤੱਕ, ਮੈਂ ਤੁਹਾਨੂੰ ਕਰੈਕਟ ਕਰ ਦਿਆਂ, 2017 ਤੋਂ ਲੈ ਕੇ 22 ਤੱਕ 2061 ਰੁਪਏ ਸੈਂਟਰ ਵੱਲੋਂ ਡਿਸਾਸਟਰ ਮੈਨੇਜਮੈਂਟ ਐਕਟ ਚ ਆਏ ਨੇ ਔਰ ਜਿਹਦੇ ਵਿੱਚੋਂ 1678 ਕਰੋੜ ਰੁਪਇਆ ਤੁਹਾਡੇ ਵੱਲੋਂ ਐਕਸਪੈਂਡੀਚਰ ਆ, ਖਰਚਿਆ ਗਿਆਗਾ, ਖਰਚਾ ਕੀਤਾ ਗਿਆਗਾ। ਔਰ ਸਾਡੇ ਸਮੇਂ ਵੀ ਮੰਨਦਾ ਕਿ ਪੈਸੇ ਆਏ ਨੇਗੇ, 1582 ਕਰੋੜ ਰੁਪਏ ਆਇਆਗਾ, ਜਿਹਦੇ ਤੋਂ 649 ਕਰੋੜ ਰੁਪਏ ਅਸੀਂ ਖਰਚੇ ਨੇਗੇ। ਇਹ ਕੇਂਦਰ ਸਰਕਾਰ ਦੀ ਕੰਟਰੀਬਿਊਸ਼ਨ ਆ ਔਰ ਜਿਹੜੀ ਕੰਟਰੀਬਿਊਸ਼ਨ ਤੁਸੀਂ ਵਿਆਜ ਦਰ ਵਿਆਜ ਲਾ ਰਹੇ ਹੋ, ਉਹ ਮੈਂ ਸਮਝਦਾ ਤੁਸੀਂ ਇੱਕ ਪੰਜਾਬ ਵਿਰੋਧੀ ਰੋਲ ਨਿਭਾਉਣ ਦਾ ਕੰਮ ਕਰ ਰਹੇ ਹੋ। ਉਹ ਜਿਹੜੇ ਪੈਸੇ ਦਿੰਦੇ ਨੇਗੇ, ਜੋ ਖਰਚੇ ਨਾ ਜਾਣ, ਮਾਨਯੋਗ ਸੀਐਮ ਸਾਹਿਬ, ਉਹਨਾਂ ਤੇ ਆਪਾਂ ਨੂੰ ਵਿਆਜ ਦੇਣਾ ਪੈਂਦਾਗਾ। ਉਹਨਾਂ ਨੂੰ ਨੈਗੇਟਿਵ ਚ ਲਿਖ ਲੈਂਦੇ ਨੇਗੇ, ਉਹ ਸਾਡੀ ਬੋਰੋਇੰਗ ਲਿਮਟ ਚੋਂ ਕੱਟ ਲੈਂਦੇ ਨੇਗੇ। ਪਰ ਲੇਕਿਨ ਅਫਸੋਸ, ਸਾਨੂੰ ਇੱਕ ਇੱਕ ਪਲੇਟਫਾਰਮ ਤੇ ਖੜਨ ਦੀ ਬਜਾਏ ਅਸੀਂ ਪੰਜਾਬ ਨੂੰ ਕ੍ਰਿਟਿਸਿਜ਼ਮ ਕਰਨ ਲੱਗੇ ਕਿ ਜੀ 12,000 ਕਰੋੜ ਰੁਪਇਆ ਲੈ ਗਿਆ, ਕੌਣ ਲੁੱਟ ਕੇ ਲੈ ਗਿਆ? ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਸਾਥੀਆਂ ਨੂੰ, ਕੀ ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਤੁਸੀਂ ਪੈਸੇ ਆਪਦੇ ਖਰਚ ਕੀਤੇ ਸੀ, ਤੁਹਾਡੇ ਸਮੇਂ 'ਚ ਖਰਚ ਹੋਏ ਨੇਗੇ, ਉਹ ਕਿੱਥੇ ਖਰਚ ਹੋਏ ਨੇਗੇ? ਮੰਨ ਲਓ 1, 2, 3, 4 ਬੰਦੇ ਤਾਂ ਉਸ, ਸੌਰੀ, ਮੈਂਬਰ ਤਾਂ ਉਸ ਕੈਬਨਿਟ ਦਾ ਹਿੱਸਾ ਸੀਗੇ। ਮਾਨਯੋਗ ਕੈਪਟਨ ਸਾਹਿਬ ਦਾ ਵੀ ਹਿੱਸਾ ਸੀ, ਚੰਨੀ ਸਾਹਿਬ ਦਾ ਵੀ ਹਿੱਸਾ ਸੀ। ਕੀ ਤੁਸੀਂ ਕੈਬਨਿਟ 'ਚ ਜਾ ਕੇ ਬੈਠ ਕੇ ਦਸਤਖਤ ਕਰਕੇ ਆ ਜਾਂਦੇ ਸੀਗੇ? ਕੀ ਤੁਸੀਂ ਕੈਬਨਿਟ ਦੇ ਫੈਸਲਿਆਂ ਨੂੰ ਫੋਲੋ ਨਹੀਂ ਕਰਦੇ ਸੀ? ਕੀ ਤੁਸੀਂ ਉਹਨਾਂ ਕੈਬਨਿਟਾਂ 'ਚ ਪੜ੍ਹ ਕੇ ਨਹੀਂ ਜਾਂਦੇ ਸੀ ਏਜੰਡੇ? ਕੀ ਤੁਸੀਂ ਸਿਰਫ ਉੱਥੇ ਹਾਜ਼ਰੀ ਲਾਉਣ ਜਾਂਦੇ ਸੀਗੇ? ਬੜਾ ਅੱਛਾ ਲੱਗਿਆ, ਮੈਂ ਦੇਖ ਰਿਹਾ ਸੀਗਾ ਕਿ ਇੱਕ ਮਿੰਟ ਬਾਅਦ 12,000 ਕਰੋੜ ਰੁਪਇਆ, 12,000 ਕਰੋੜ ਰੁਪਇਆ। ਉਹ ਭਾਈ, ਪਹਿਲਾਂ ਪੜ੍ਹ ਕੇ ਤਾਂ ਆ ਜਾਂਦੇ। ਤੁਸੀਂ ਸਤਿਕਾਰਯੋਗ ਹੋ। ਅਸੀਂ ਤਾਂ, ਮੈਂ ਦੇਖ ਰਿਹਾ ਸੀਗਾ, ਅਸੀਂ ਤਾਂ ਟਾਟ ਵਾਲੇ ਸਕੂਲ 'ਚ ਪੜ੍ਹਿਆ ਮਾਨ ਸਾਹਿਬ, ਗਰੀਬ ਘਰਾਂ ਚੋਂ ਆਇਆਂਗੇ ਉੱਠ ਕੇ, ਗਰੀਬ ਪਰਿਵਾਰਾਂ ਚੋਂ ਉੱਠ ਕੇ ਆਇਆਂਗੇ। ਇਹ ਤਾਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਆਏ ਨੇਗੇ, ਜਿੱਥੇ ਇਕਨੋਮਿਕਸ ਸਿਖਾਈ ਜਾਂਦੀ ਆ, ਜਿੱਥੇ ਪੈਸਿਆਂ ਦਾ ਆਦਾਨ ਪ੍ਰਦਾਨ ਹੁੰਦਾ। ਸਾਨੂੰ ਤਾਂ ਸਾਡੇ ਘਰ ਦੇ ਕਦੇ 1 ਰੁਪਇਆ ਦਿੰਦੇ ਸੀ, ਕਦੇ 2 ਰੁਪਇਆ ਦਿੰਦੇ ਸੀਗੇ। ਤੁਸੀਂ ਤਾਂ, ਤੁਹਾਡੇ ਤਾਂ ਘਰ ਦੇ ਤੁਹਾਨੂੰ, ਤੁਹਾਡੇ ਤਾਂ ਉਸ ਸਮੇਂ ਬੈਂਕਾਂ 'ਚ ਖਾਤੇ ਹੁੰਦੇ ਸੀਗੇ। ਤੁਸੀਂ ਤਾਂ ਜਾ ਕੇ ਜਿੱਥੇ ਤੁਹਾਡਾ ਸਕੂਲ ਹੁੰਦਾ ਸੀਗਾ, ਉੱਥੇ ਸਕੂਲ 'ਚੋਂ ਪੈਸੇ ਕਢਾ ਕੇ ਆਪਦੇ ਵਰਤਦੇ ਸੀਗੇ। ਅਸੀਂ ਤਾਂ ਉਹ ਗਰੀਬ ਲੋਕ ਆ ਜਿਹੜੇ ਜਦੋਂ ਪੜ੍ਹਦੇ ਸੀਗੇ ਤੇ ਸਾਨੂੰ ਤਾਂ ਸਾਡੇ ਮਾਪੇ ਸਾਲ ਦੇ ਅੰਦਰ ਇੱਕ ਅੱਧੀ ਪੈਂਟ ਕਮੀਜ਼ ਜਾਂ ਇੱਕ ਅੱਧਾ ਕੁੜਤਾ ਪਜਾਮਾ ਸਮਾ ਦਿੰਦੇ ਸੀਗੇ। ਅਸੀਂ ਤਾਂ ਉਹਦੇ ਨਾਲ ਹੀ ਆਪਦਾ ਸਾਰਾ ਸਾਲ ਗੁਜ਼ਾਰਾ ਕਰਦੇ ਸੀ। ਮੇਰਾ ਕਹਿਣ ਦਾ ਭਾਵ ਆ ਇਕਨੋਮੀ ਦੀ ਸਮਝ, ਮੇਰਾ ਕਹਿਣ ਦਾ ਭਾਵ ਆ ਅਰਥ ਸ਼ਾਸਤਰੀ ਜੇ ਅਰਥਚਾਰੇ ਦੀ ਜਿਹੜੀ ਸਮਝ ਆ, ਉਹ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੇ ਤੋਂ। ਪਰ ਲੇਕਿਨ ਅਫਸੋਸ ਕਿ ਤੁਸੀਂ ਕਦੇ ਗੱਲ ਕਰਦੇ ਹੋ ਸ਼ੇਰ ਸਿੰਘ ਨੂੰ ਹਟਾ ਦਿਓ, ਸ਼ੇਰ ਸਿੰਘ ਤੇ ਕਾਰਵਾਈ ਕਰ ਦਿਓ। ਕਿਉਂ ਤੁਹਾਨੂੰ ਦਲਿਤ ਚੰਗੇ ਨਹੀਂ ਲੱਗਦੇ ਪੰਜਾਬ ਦੇ? ਕਿਉਂ ਤੁਹਾਨੂੰ ਗਰੀਬ ਲੋਕਾਂ ਦੇ ਲੋਕ ਨੌਕਰੀਆਂ ਤੇ ਲੱਗੇ ਚੰਗੇ ਨਹੀਂ ਲੱਗਦੇ ਹੈਗੇ? ਤੁਸੀਂ ਉਹਨਾਂ ਨੂੰ ਬਾਈ ਨੇਮ ਇਹ ਗੱਲ ਕਹਿ ਰਹੇ ਹੋ ਕਿ ਨਹੀਂ, ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿਓ। ਪਹਿਲਾਂ ਥੋੜਾ ਬਹੁਤਾ ਪੜ੍ਹ ਲਿਆ ਕਰੋ ਸਰਦਾਰ ਜੀ, ਫਿਰ ਉਸ ਤੋਂ ਬਾਅਦ ਗੱਲ ਕਰ ਲਿਆ ਕਰੋ। ਮੇਰਾ ਕਹਿਣ ਦਾ ਭਾਵ ਕਿ ਤੁਸੀਂ ਹਮੇਸ਼ਾ ਹੀ ਸਾਡੇ ਪੰਜਾਬ ਨੂੰ ਗੁੰਮਰਾਹ ਕਰਨ ਦਾ ਗੱਲ ਕੀਤਾ। ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ, ਮੈਂ ਸਮਝਦਾ, ਲਾਸ਼ਾਂ ਤੇ ਰਾਜਨੀਤੀ ਕਰਨ ਦਾ ਯਤਨ ਕੀਤਾ। ਆ ਹੁਣੇ ਕਾਂਗਰਸ ਪਾਰਟੀ ਦੇ ਬੁਲਾਰੇ ਬੋਲ ਰਹੇ ਸੀਗੇ, ਕੀ ਕਹਿ ਰਹੇ ਸੀ? ਮੈਂ ਸੀਐਮ ਸਾਹਿਬ ਤੁਸੀਂ ਸ਼ਾਇਦ ਚਲੇ ਗਏ ਸੀਗੇ। ਕੀ ਕਹਿ ਰਹੇ ਸੀ ਇਹ ਕਿ ਜਿਹੜਾ ਰੰਗਲਾ ਪੰਜਾਬ ਦਾ ਫੰਡ ਮਾਨਯੋਗ ਸੀਐਮ ਸਾਹਿਬ ਨੇ ਬਣਾਇਆ, ਚੜ੍ਹਦੀ ਕਲਾ ਦਾ ਫੰਡ, ਉਹਦੇ 'ਚ ਮੈਂ ਦੇਸ਼ ਭਰ ਦੇ ਲੋਕਾਂ ਨੂੰ, ਐਨਆਰਆਈਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ 'ਚ ਪੈਸੇ ਨਾ ਦਿੱਤੇ ਜਾਣ। ਇਹ ਬੇਨਤੀ ਕਿਹਦੇ ਵੱਲੋਂ ਹੋਈ ਸੀ? ਅੱਜ ਹਾਊਸ ਸੁਣ ਰਿਹਾ। ਇਹ ਬੇਨਤੀ ਹੋਈ ਸੀ ਕਾਂਗਰਸ ਪਾਰਟੀ ਵੱਲੋਂ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਪੰਜਾਬ ਵਿਰੋਧੀ ਆ। ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ 84 ਦਾ, ਸਪੀਕਰ ਸਾਹਿਬ ਅੱਜ ਬੋਲਣਾ ਪਊਗਾ, ਚਾਹੇ 84 ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। 88 ਦੇ ਹੜ੍ਹ ਆਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰ ਰਹੀ ਹੈ।
ਮੇਰਾ ਖਿਆਲ ਹੈ ਬਾਜਵਾ ਸਾਹਿਬ, ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਆਪਾਂ ਕਰ ਲਾਂਗੇ। ਨੋ ਪੁਆਇੰਟ ਆਫ ਆਰਡਰ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਤੁਸੀਂ ਇਹਨਾਂ ਨੂੰ ਕੰਪਲੀਟ ਕਰਨ ਦਿਓ।
ਮਾਨਯੋਗ ਸਪੀਕਰ ਸਾਹਿਬ, ਇਹ ਹਾਊਸ ਦੇ ਅੰਦਰ ਔਨ record ਆ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਸਾਰੇ ਮੀਡੀਆ ਦੇ ਸਾਥੀ ਬੈਠੇ ਨੇਗੇ, ਦੋ ਤਿੰਨ ਫਲੋਰਾਂ ਭਰੀਆਂ ਪਈਆਂ ਨੇਗੀਆਂ।
ਤੁਸੀਂ ਬੈਠੋ, ਇਹਨਾਂ ਨੂੰ ਕੰਪਲੀਟ ਕਰ ਦਿਓ। You can
ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ the opposition ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ। ਤੋਂ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ।
ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਤੁਸੀਂ ਐਫਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ, ਤੁਸੀਂ ਬੈਠੋ, ਬੈਠੋ, ਲੈਟ ਹਿਮ ਕੰਪਲੀਟ, ਤੁਸੀਂ ਬਾਅਦ ਕਲੈਰੀਫਾਈ ਕਰ ਦਿਓ, ਬਾਅਦ ਕਲੈਰੀਫਾਈ।
ਕਾਂਗਰਸ ਪਾਰਟੀ ਜਿਹੜੀ ਆ ਇਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ। ਮੈਂ ਤਾਂ ਹੈਰਾਨ ਸੀਗਾ ਜਦੋਂ ਸਾਥੀ ਗਏ, ਇੱਕ ਘੜੋਕਾ ਜਿਹਾ ਬਣਾ ਲਿਆ, ਮੈਨੂੰ ਤਾਂ ਉਹਦਾ ਨਾਮ ਨਹੀਂ ਪਤਾ ਸੀਗਾ, ਕਿਉਂਕਿ ਜਹਾਜ਼ਾਂ 'ਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ। ਜਹਾਜ਼ਾਂ 'ਚ ਜਾਂਦੇ ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ, ਜਹਾਜ਼ਾਂ 'ਚ ਮਾਈਨਿੰਗ ਚੈੱਕ ਕਰਦੇ ਸੀ, ਜਹਾਜ਼ਾਂ ਤੇ ਜਾ ਕੇ ਸਰਵੇ ਕਰਦੇ ਸੀਗੇ। ਉਹ ਫਿਰ ਦੇਖਿਆ ਕਿ ਯਾਰ ਇੱਕ ਘੜੋਕਾ ਜਿਹਾ ਬਣਾ ਲਓ, ਪਾਣੀ 'ਚ ਕਿਤੇ ਪੈਰ ਨਾ ਗੰਦੇ ਹੋ ਜਾਣ। ਉਹ ਘੜੋਕੇ 'ਚ ਬਹਿ ਕੇ ਚਲੇ ਗਏ। ਔਰ ਜਦੋਂ ਇਹਨਾਂ ਦਾ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਨੁਮਾਇੰਦਾ ਗਾ, ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ। ਕਹਿੰਦੇ ਪਿੱਛੇ ਹਟ ਕਾਕਾ, ਫੋਟੋ ਰਹਿਣ ਦੇ, ਫੋਟੋ ਤੇਰੀ ਨਹੀਂ ਆਉਣੀ ਚਾਹੀਦੀ, ਫੋਟੋ ਮੇਰੀ ਆਉਣੀ ਚਾਹੀਦੀ ਆ। ਫੋਟੋ ਸ਼ੂਟ ਕਰਵਾਉਣ ਲਈ ਗਏ ਸੀਗੇ। It shows ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ, ਨਾ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣ ਦੀ ਗੱਲ ਕਰਦੇ ਆ।